ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਅੱਜ ਦਾ ਤੇ ਅੱਜ ਦੇ ਵਲੌਗ ਦੇ ਵਿੱਚ ਗੱਲ ਕਰਨੀ ਹੈ ਕਿ ਕੁਝ ਚੇਂਜਸ ਕਰਨ ਜਾ ਰਿਹਾ ਹੈ ਕੈਨੇਡਾ ਆਪਣੇ ਰਿਫਿਊਜੀ ਤੇ ਅਸਾਈਲਮ ਵਾਲੇ ਮਸਲੇ ਦੇ ਵਿੱਚ। ਕੀ ਉਹ ਚੇਂਜਸ ਹੋਣ ਜਾ ਰਹੇ ਨੇ, ਕੀ ਉਸ ਪ੍ਰੋਸੈਸ ਨੂੰ ਲੈ ਕੇ ਨਵੀਂ ਅਪਡੇਟ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਫੇਸ ਕੀ ਕਰ ਰਿਹਾ ਹੈ ਰਿਫਿਊਜੀ ਤੇ ਅਸਾਈਲਮ ਦੇ ਮਸਲੇ ਦੇ ਵਿੱਚ? ਇੱਕ ਪਾਸੇ ਕੈਨੇਡਾ ਆਪਣੇ ਟੈਂਪਰੇਰੀ ਰੈਜ਼ੀਡੈਂਸ ਦੀ ਗਿਣਤੀ ਘੱਟ ਕਰਨ ਵਾਸਤੇ ਲਗਾਤਾਰ ਚੇਂਜਸ ਕਰ ਰਿਹਾ, ਉਹ ਭਾਵੇਂ ਸਟੂਡੈਂਟ Visa ਤੇ ਕੈਪਿੰਗ ਦੀ ਗੱਲ ਕਰ ਲਈਏ ਜਾਂ ਐਲਐਮਆਈਏ ਨੂੰ ਲੈ ਕੇ ਜੋ ਪਿਛਲੇ ਦਿਨੀ ਵਰਕ ਪਰਮਿਟ ਨੂੰ ਲੈ ਕੇ ਖਾਸ ਕਰਕੇ ਜੋ ਕੈਪਿੰਗ ਕੀਤੀ ਗਈ, ਜਾਂ ਕਹਿ ਸਕਦੇ ਹੋ ਕਿ ਜੋ ਐਲਐਮਆਈਏ ਦੇ ਵਿੱਚ ਵੱਡੇ ਚੇਂਜਸ ਕੀਤੇ ਗਏ, ਉਹ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਟੈਂਪਰੇਰੀ ਰੈਜ਼ੀਡੈਂਸ ਦਾ ਮਸਲਾ ਘਟਾ ਸਕਦੇ ਨੇ। ਭਾਵੇਂ ਉਹ ਇੰਪਲੋਇਰ ਦੀ ਐਲੀਜੀਬਿਲਿਟੀ ਤੇ ਉੱਤੇ ਕੁਐਸਚਨ ਕੀਤਾ ਗਿਆ, ਉਸ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਾਂ ਫਿਰ ਕਹਿ ਸਕਦੇ ਹੋ ਕਿ ਇੰਪਲੋਈ ਜਿਹਨੇ ਅਪਲਾਈ ਕਰਨਾ ਹੁੰਦਾ ਹੈ ਉਸ ਨੂੰ ਲੈ ਕੇ ਵੀ ਹੁਣ ਬਹੁਤ ਸਾਰੀਆਂ ਫਾਰਮੈਲਿਟੀਆਂ ਜਿਹੜੀਆਂ ਨੇ ਉਹ ਸਟ੍ਰਿਕਟ ਕਰ ਦਿੱਤੀਆਂ ਗਈਆਂ ਨੇ। ਉਸ ਤੋਂ ਇਲਾਵਾ ਦੂਜੇ ਪਾਸੇ ਗੱਲ ਕਰ ਲਈਏ ਵਿਜ਼ਟਰ ਤੇ Tourist Visa ਦੀ, ਉਧਰ ਵੀ ਕੁੰਡੀ ਕੱਸੀ ਗਈ ਹੈ ਤੇ ਨਾਲ ਦੀ ਨਾਲ ਹੀ ਪੀਜੀਡਬਲਯੂਪੀ ਨੂੰ ਲੈ ਕੇ ਤੇ ਐਸਓਡਬਲਯੂਪੀ ਨੂੰ ਲੈ ਕੇ, ਯਾਨੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਨੂੰ ਲੈ ਕੇ ਤੇ ਸਪਾਊਸਲ ਓਪਨ ਵਰਕ ਪਰਮਿਟ ਨੂੰ ਲੈ ਕੇ ਵੀ ਕਾਫੀ ਸਟ੍ਰਿਕਟ ਕੈਨੇਡਾ ਹੋਇਆ ਹੈ। ਹੁਣ ਇਸ ਸਭ ਤੋਂ ਬਾਅਦ ਇੱਕ ਕੈਟਾਗਰੀ ਹੋਰ ਬਚਦੀ ਸੀ, ਉਹ ਸੀਗੀ ਅਸਾਈਲਮ ਸੀਕਰ, ਕਿਉਂਕਿ ਕੈਨੇਡਾ ਦੇ ਵਿੱਚ ਜਿਹੜਾ ਇੱਥੋਂ ਏਜੰਟ ਫਾਈਲ ਲਾ ਰਹੇ ਹੋ, ਇਹੀ ਕਹਿ ਕੇ ਲਾ ਰਹੇ ਆ ਕਿ ਭਈ ਤੁਸੀਂ ਕੈਨੇਡਾ ਜਾਇਓ, ਉੱਥੇ ਜਾ ਕੇ ਤੁਹਾਡੇ ਕੋਲ ਜੇਕਰ ਕੋਈ ਆਪਸ਼ਨ ਹੋਰ ਨਹੀਂ ਹੈਗਾ ਤਾਂ ਤੁਸੀਂ ਅਸਾਈਲਮ ਲੈ ਲਿਓ, ਅਸਾਈਲਮ ਲੈਣਾ ਸੌਖਾ ਹੈ। ਹੁਣ ਇਹ ਵੀ ਰਿਪੋਰਟਸ ਆਈਆਂ ਸੀਗੀਆਂ ਕਿ ਜ਼ਬਰਦਸਤੀ ਅਸਾਈਲਮ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਹੁਣ ਇਸ ਸਭ ਨੂੰ ਲੈ ਕੇ ਇੱਕ ਨਵੀਂ ਰਿਪੋਰਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਇਹ ਕਿਹਾ ਗਿਆ ਜਾਂ ਕਹਿ ਸਕਦੇ ਹੋ ਰੀਸੈਂਟਲੀ ਨਵੇਂ ਚੇਂਜਸ ਜਿਹੜੇ ਹੈ ਉਹ ਜਲਦ ਅਨਾਉਂਸ ਕਰ ਸਕਦਾ ਹੈ ਆਈਆਰਸੀਸੀ। ਦਰਅਸਲ ਆਈਆਰਸੀਸੀ ਨੂੰ ਚਿੰਤਾ ਹੈ, ਕੈਨੇਡਾ ਨੂੰ ਚਿੰਤਾ ਹੈ ਕਿ ਰਿਫਿਊਜੀ ਦਾ ਆંકੜਾ ਲਗਾਤਾਰ ਵਧਦਾ ਜਾ ਰਿਹਾ ਹੈ। ਹੁਣ ਇਸ ਨੂੰ ਲੈ ਕੇ ਸਭ ਤੋਂ ਪਹਿਲਾ ਜਿਹੜਾ ਸਟੈਪ ਲਿਆ ਜਾਵੇਗਾ ਉਹ ਇਸ ਦੀ ਪ੍ਰੋਸੈਸਿੰਗ ਟਾਈਮਿੰਗ ਨੂੰ ਲੈ ਕੇ ਲਿਆ ਜਾਵੇਗਾ ਕਿ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਅਸਾਈਲਮ ਅਪਲਾਈ ਕਰਦੇ ਹੋ ਤਾਂ ਤੁਹਾਡੀ ਫਾਈਲ ਜਲਦ ਤੋਂ ਜਲਦ ਪ੍ਰੋਸੈਸ ਕੀਤੀ ਜਾਵੇਗੀ ਤੇ ਇਹ ਪ੍ਰੋਸੈਸਿੰਗ ਟਾਈਮ ਬਹੁਤ ਜ਼ਿਆਦਾ ਘਟਾਉਣ ਜਾ ਰਹੀ ਹੈ ਆਈਆਰਸੀਸੀ। ਇਸ ਦੇ ਨਾਲ ਕੀ ਹੋਵੇਗਾ ਕਿ ਬਹੁਤ ਜਲਦੀ ਡਿਸੀਜਨ ਬਣ ਜਾਵੇਗਾ ਤੇ ਤੁਹਾਨੂੰ ਜਿਨ੍ਹਾਂ ਨੇ ਅਸਾਈਲਮ ਲਿਆ ਹੈ ਜਾਂ ਤਾਂ ਉਹ ਅਸਾਈਲਮ ਜਿਹੜਾ ਹੈ ਉਹ ਅਪਰੂਵ ਹੋ ਜਾਵੇਗਾ, ਜੇਕਰ ਉਹ ਅਸਾਈਲਮ ਅਪਰੂਵ ਨਹੀਂ ਹੁੰਦਾ ਤਾਂ ਜਲਦੀ ਤੋਂ ਜਲਦੀ ਸੀਬੀਐਸਏ ਜਿਹੜਾ ਹੈ ਉਹ ਤੁਹਾਨੂੰ ਉੱਥੋਂ ਡਿਪੋਰਟ ਕਰਨ ਦੀ ਪਲੈਨਿੰਗ ਕਰੇਗਾ। ਸੋ ਇਸ ਨੂੰ ਲੈ ਕੇ ਜਿਹੜਾ ਮੈਨੇਜਮੈਂਟ ਹੈ ਜਾਂ ਕਹਿ ਸਕਦੇ ਹੋ ਕਿ ਜਿਹੜਾ ਪ੍ਰੋਸੈਸਿੰਗ ਟਾਈਮ ਹੈ ਉਸ ਨੂੰ ਹੋਰ ਤੇਜ਼ ਕਰਨ ਜਾ ਰਹੀ ਹੈ ਆਈਆਰਸੀਸੀ। ਇਹ ਸਭ ਤੋਂ ਵੱਡਾ ਸਟੈਪ ਜਿਹੜਾ ਉਹ ਲਿਆ ਜਾ ਰਿਹਾ ਹੈ। ਉਸ ਤੋਂ ਇਲਾਵਾ ਇਸ ਦੀ ਜਿਹੜੀ ਕਹਿ ਸਕਦੇ ਹੋ ਕਿ ਇੰਟੀਗ੍ਰਿਟੀ ਹੈ ਜਾਂ ਫਿਰ ਕਹਿ ਸਕਦੇ ਹੋ ਫੇਅਰਨੈਸ ਹੈ, ਉਸ ਨੂੰ ਮੇਨਟੇਨ ਕਰਨ ਵਾਸਤੇ ਵੀ ਕਹਿ ਸਕਦੇ ਆ ਕਿ ਹੁਣ ਕੁਝ ਕਦਮ ਚੱਕੇ ਜਾਣਗੇ। ਉਹ ਕਿੱਦਾਂ ਮੇਨਟੇਨ ਕੀਤੀ ਜਾਵੇਗੀ, ਉਸ ਦਾ ਇੱਕ ਐਗਜ਼ਾਮਪਲ ਤੁਹਾਨੂੰ ਦੇ ਰਿਹਾ। ਜਿੱਦਾਂ ਯੂਕਰੇਨ ਤੋਂ ਬਹੁਤ ਬਲਕ ਦੇ ਵਿੱਚ ਰਿਫਿਊਜੀ ਜਿਹੜੇ ਉਹ ਕੈਨੇਡਾ ਵਾਸਤੇ ਆਏ, ਜਾਂ ਹੋਰ ਕੰਟਰੀਆਂ ਜਿੱਥੇ ਜੰਗ ਚੱਲ ਰਿਹਾ ਜਾਂ ਜਿੱਥੇ ਮਾਹੌਲ ਠੀਕ ਨਹੀਂ ਹੈਗਾ, ਉੱਥੋਂ ਦੀਆਂ ਕੰਟਰੀਆਂ ਦੇ ਲੋਕ ਜਿਹੜੇ ਜਿਹੜੇ ਉੱਥੋਂ ਦੇ ਵਸਿੰਦੇ ਆ, ਉਹ ਚਾਹੁੰਦੇ ਆ ਕਿ ਇੱਕ ਸੇਫ ਕੰਟਰੀ ਦੇ ਵਿੱਚ ਅਸੀਂ ਮੂਵ ਹੋ ਜਾਈਏ, ਜਿਸ ਦੇ ਵਾਸਤੇ ਕੈਨੇਡਾ ਜਿਹੜਾ ਉਸ ਨੂੰ ਬੈਸਟ ਪਲੇਸ ਸਮਝਿਆ ਜਾਂਦਾ ਹੈ ਤੇ ਇਮੀਗ੍ਰੈਂਟ ਮੋਸਟਲੀ ਉਧਰ ਨੂੰ ਮੂਵ ਹੋ ਜਾਂਦੇ ਨੇ। ਹੁਣ ਤੇ ਕੈਨੇਡਾ ਬਹੁਤ ਵੱਧ ਚੜ੍ਹ ਕੇ ਇਸ ਦੀ ਹੈਲਪ ਵੀ ਕਰਦਾ ਰਹਿੰਦਾ ਹੈ, ਪਰ ਹੁਣ ਇਸ ਨੂੰ ਲੈ ਕੇ ਆਪਣੇ ਆਪ ਦੇ ਵਿੱਚ I R C C ਇੱਕ ਪਲੈਨਿੰਗ ਕਰ ਰਹੀ ਹੈ ਕਿ ਜਿਹੜਾ ਇਹ ਪ੍ਰੋਸੈਸ ਹੈ ਇਸ ਨੂੰ ਸਟ੍ਰਿਕਟ ਕੀਤਾ ਜਾਵੇ, ਤਾਂ ਕਿ ਜਿਹੜਾ ਬਿਲਕੁਲ ਐਲੀਜੀਬਲ ਬੰਦਾ ਹੈ ਉਹੀ ਇਸ ਕੈਟਾਗਰੀ ਦੇ ਵਿੱਚ ਫਾਲ ਕਰੇ। ਜਿਹੜੇ ਸਿਰਫ ਬਹਾਨੇ ਆਨੇ ਬਹਾਨੇ ਇਹ ਸਿਸਟਮ ਚਲਾਉਂਦੇ ਨੇ, ਉਹਨਾਂ ਨੂੰ ਰੋਕਿਆ ਜਾ ਸਕੇ। First of thing. ਦੂਜੀ ਗੱਲ ਕਰ ਲੈਂਦੇ ਆ ਕਿ ਜਿਹੜੇ ਇੱਥੋਂ ਸਟੂਡੈਂਟ ਪੜ੍ਹਨ ਜਾਂਦੇ ਨੇ, ਉੱਥੇ ਜਾ ਕੇ ਛੇ ਮਹੀਨੇ ਜਾਂ ਸਾਲ ਬਾਅਦ ਆਪਣੀ ਕੰਟਰੀ ਆ ਗਏ ਵਾਪਸ, ਉਸ ਤੋਂ ਬਾਅਦ ਫਿਰ ਵਾਪਸ ਚਲ ਜਾਂਦੇ ਨੇ, ਉੱਥੇ ਸਟੱਡੀ ਕਰਦੇ ਨੇ, ਕਈ ਵਾਰੀ ਉਹਨਾਂ ਦੀ ਸਟੱਡੀ ਪੂਰੀ ਨਹੀਂ ਹੁੰਦੀ, ਫੇਲ ਵਗੈਰਾ ਹੋ ਜਾਂਦੇ ਨੇ ਉਸ ਤੋਂ ਬਾਅਦ, ਜਾਂ ਫਿਰ ਸਟੱਡੀ ਪਰਮਿਟ ਐਕਸਟੈਂਡ ਨਹੀਂ ਕਰਵਾਉਂਦੇ ਜਾਂ ਉਹਨਾਂ ਨੂੰ ਪੀਜੀਡਬਲਯੂਪੀ ਨਹੀਂ ਮਿਲਦਾ, ਜਾਂ ਕਹਿ ਸਕਦੇ ਹੋ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਅਨਡਾਕੂਮੈਂਟਡ ਹੋ ਜਾਂਦੇ ਨੇ। ਫਿਰ ਉਹ ਰਿਫਿਊਜ਼ੀ ਅਪਲਾਈ ਕਰ ਦਿੰਦੇ ਨੇ, ਅਸਾਈਲਮ ਅਪਲਾਈ ਕਰ ਦਿੰਦੇ ਨੇ ਕਿ ਜੀ ਸਾਨੂੰ ਆਪਣੀ ਕੰਟਰੀ ਤੋਂ ਖਤਰਾ ਹੈ। ਫਿਰ ਉਸ ਕੰਡੀਸ਼ਨ ਦੇ ਵਿੱਚ ਉਹਨਾਂ ਦੇ ਉੱਤੇ ਵੀ ਕੁਐਸਚਨ ਹੋ ਸਕਦਾ ਹੈ ਕਿ ਭਈ ਜਦੋਂ ਤੁਸੀਂ ਆਪਣੀ ਕੰਟਰੀ ਵਾਪਸ ਚਲੇ ਗਏ ਸੀ, ਉਦੋਂ ਤੁਹਾਨੂੰ ਖਤਰਾ ਨਹੀਂ ਸੀ ਹੈਗਾ, ਤੁਸੀਂ ਤੇ ਜਾ ਕੇ ਉੱਥੇ ਪੰਦਰਾਂ ਦਿਨ ਫਿਰ ਲਗਾ ਕੇ ਆਏ ਹੋ। ਸੋ ਇਸ ਤਰੀਕੇ ਦੇ ਕੇਸ ਜਿਹੜੇ ਆ ਉਹ ਵੀ ਅਪਰੂਵ ਨਹੀਂ ਹੋ ਸਕਣਗੇ, ਜਾਂ ਕਹਿ ਸਕਦੇ ਹੋ ਕਿ ਉਹਨਾਂ ਤੇ ਵੀ ਕੁਐਸਚਨਿੰਗ ਵੱਧ ਜਾਵੇਗੀ। ਉਸ ਤੋਂ ਇਲਾਵਾ ਕਈ ਵਾਰੀ ਕੀ ਹੁੰਦਾ ਕਿ ਇੱਥੋਂ Visitor Visa, Tourist Visa ਵਾਲੇ ਜਾਂਦੇ ਆ, ਉਹ ਪ੍ਰੋਫਾਈਲ ਇੱਥੋਂ ਮਨ ਘੜੰਤ ਬਣਾ ਕੇ ਏਜੰਟ ਜਿਹੜਾ ਉਹ ਉਹਨਾਂ ਨੂੰ ਤੋਰ ਦਿੰਦਾ ਹੈ, ਉੱਥੇ ਜਾ ਕੇ ਉਹਨਾਂ ਦੀ ਕੁੰਡੀ ਅੜ ਜਾਂਦੀ ਹੈ ਤੇ ਉਸ ਤੋਂ ਬਾਅਦ ਏਅਰਪੋਰਟ ਦੇ ਉੱਤੇ ਉਹ ਅਸਾਈਲਮ ਅਪਲਾਈ ਕਰ ਦਿੰਦੇ ਨੇ, ਉੱਥੇ ਕਹਿੰਦੇ ਜੀ ਸਾਨੂੰ ਆਪਣੇ ਦੇਸ਼ ਤੋਂ ਖਤਰਾ ਹੈ। ਸੋ ਉਹਨਾਂ ਵਾਸਤੇ ਵੀ ਕੰਡੀਸ਼ਨ ਜਿਹੜੀ ਹੈ ਉਹ ਟਫ ਹੋ ਸਕਦੀ ਹੈ। ਉੱਥੇ ਜਿਹੜਾ ਤੁਹਾਡਾ ਅਸਾਈਲਮ ਜਾਂ ਕਹਿ ਸਕਦੇ ਹੋ ਕਿ ਕੈਨੇਡਾ ਦੇ ਵਿੱਚ ਜਿਹੜਾ ਤੁਸੀਂ ਰਿਫਿਊਜ਼ੀ ਕਲੇਮ ਕਰਦੇ ਹੋ, ਉਸ ਨੂੰ ਲੈ ਕੇ ਹੁਣ ਤੁਹਾਨੂੰ ਇੱਕ ਸਟ੍ਰਿਕਟ ਪ੍ਰੋਸੈਸ ਤੋਂ ਨਿਕਲਣਾ ਪੈ ਸਕਦਾ ਹੈ। ਉਸ ਤੋਂ ਬਾਅਦ ਜਦੋਂ ਇਹਦੀ ਪ੍ਰੋਸੈਸਿੰਗ ਫਾਸਟ ਹੋ ਜਾਏਗੀ, ਫਿਰ ਇਸ ਦੀ ਫੇਅਰਨੈਸ ਨੂੰ ਲੈ ਕੇ ਕੁਐਸਚਨ ਹੈ ਕਿ ਕਿਉਂਕਿ ਹਰ ਕੋਈ ਨਾ ਅਪਲਾਈ ਕਰ ਸਕੇ, ਜਾਂ ਜੇਕਰ ਕੋਈ ਅਪਲਾਈ ਕਰਦੇ ਤਾਂ ਹਰ ਕਿਸੇ ਦਾ ਅਪਰੂਵ ਨਾ ਹੋ ਸਕੇ, ਤੇ ਹੁੰਦਾ ਵੀ ਨਹੀਂ ਵੈਸੇ ਹਰ ਕਿਸੇ ਦਾ ਅਪਰੂਵ। ਉਸ ਨੂੰ ਲੈ ਕੇ ਸਿਸਟਮ ਜਿਹੜਾ ਉਸ ਨੂੰ ਹੋਰ ਫੇਅਰਨੈਸ ਕਰਨ ਦੇ ਲਈ, ਕਿਉਂਕਿ ਉਹਦੀ ਜਿਹੜੀ ਇੰਟੀਗ੍ਰਿਟੀ ਹੈ ਉਸ ਨੂੰ ਬਹਾਲ ਕੀਤਾ ਜਾ ਸਕੇ, ਉਹਦੀ ਡਿਗਨਿਟੀ ਜਿਹੜੀ ਹੈ ਉਸ ਨੂੰ ਕਾਇਮ ਰੱਖਿਆ ਜਾ ਸਕੇ, ਇਹ ਹੁਣ ਕੈਨੇਡਾ ਦਾ ਮੇਨ ਮਕਸਦ ਹੋ ਗਿਆ। ਉਮੀਦ ਕਰਦਾ ਕਿ ਸਮਝ ਆਇਆ ਹੋਵੇਗਾ, ਜੋ ਇਸ ਨਵੀਂ ਰਿਪੋਰਟ ਤੋਂ ਤੁਹਾਨੂੰ ਜ਼ਰੂਰ ਕੋਈ ਨਾ ਕੋਈ ਨਵੀਂ information ਮਿਲੀ ਹੋਵੇਗੀ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।